Punjab Wakf Board ਦੀ ਆਮ ਮੀਟਿੰਗ ਮਾਲੇਰਕੋਟਲਾ ਦੇ ਇਸਲਾਮੀਆ ਗਰਲਜ਼ ਕਾਲਜ ਵਿਖੇ ਹੋਈ, ਜਿਸ 'ਚ ਚਾਰ ਮੈਂਬਰ ਸ਼ੌਕਤ ਅਹਿਮਦ ਪਰੇ, ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ, ਡਾਕਟਰ ਅਨਵਰ ਪਸੋੜ ਅਤੇ ਯਾਸਮੀਨ ਗੈਰ ਹਾਜ਼ਰ ਰਹੇ। ਮੀਟਿੰਗ ਦੀ ਕਾਰਵਾਈ ਦੱਸਦੇ ਹੋਏ ਚੇਅਰਮੈਨ ਹਾਜੀ Mohammad Owais ਨੇ ਕਿਹਾ ਕਿ ਅੱਜ ਦੀ ਮੀਟਿੰਗ 'ਚ ਮੈਂਬਰਾਂ ਦੇ ਟ੍ਰੈਂਡਿੰਗ ਫੰਡ ਜਾਰੀ ਕਰ ਦਿੱਤੇ ਗਏ ਹਨ ਅਤੇ ਕੁਝ ਫੰਡ ਅਗਲੀ ਮੀਟਿੰਗ ਤੱਕ ਰੋਕੇ ਗਏ ਹਨ। ਪੈਨਸ਼ਨਾਂ ਦੀ ਗਿਣਤੀ ਅਤੇ ਉਹਨਾਂ ਦੀ ਰਕਮ ਵਧਾਉਣ ਸਬੰਧੀ ਉਹਨਾਂ ਕਿਹਾ ਕਿ ਅਜੇ ਉਹ ਚੰਗੀ ਤਰ੍ਹਾਂ ਵਕਫ ਬੋਰਡ ਦੇ ਸਿਸਟਮ ਨੂੰ ਸਮਝ ਲੈਣ, ਉਸ ਤੋਂ ਬਾਅਦ ਪੈਨਸ਼ਨਾਂ ਸਬੰਧੀ ਕੋਈ ਫੈਸਲਾ ਲਿਆ ਜਾਵੇਗਾ।
ਮੀਟਿੰਗ 'ਚ ਸਾਡੇ ਜਿਹੜੇ ਸੈਂਕਸ਼ਨ ਕੀਤੇ ਨੇ ਕੁਝ ਫੰਡ ਜਿਹੜੇ ਹੁੰਦੇ ਨੇ ਈਅਰ ਐਂਡਿੰਗ ਦੇ ਮੁਲਾਜ਼ਮਾਂ ਦੇ, ਉਹ ਸੈਂਕਸ਼ਨ ਕੀਤੇ ਨੇ। ਬਾਕੀ ਕੁਝ ਅਸੀਂ ਫਰਦਰ ਮੀਟਿੰਗ 'ਚ ਪੈਂਡਿੰਗ ਰੱਖੀ।
ਹੁਣ ਕੋਈ ਵਿਜ਼ਨ ਤਿਆਰ ਕੀਤਾ ਜੀ ਕੀ ਅੱਗੇ ਲਈ?
ਹੁਣ ਸਕੂਲ 'ਚ ਵਿਜ਼ਨ ਤਿਆਰ ਕੀਤਾ ਹੈ, ਅਸੀਂ ਤਿੰਨ ਤਰ੍ਹਾਂ ਦੇ ਕਮੇਟੀਆਂ ਬਣਾਈਆਂ ਨੇ, ਜਿਹੜੇ ਦੇਖਣਗੇ ਪ੍ਰਾਪਰਟੀ ਦੇ ਇਸ਼ੂਜ਼ ਜੋ ਹੋਣਗੇ ਔਰ ਕੁਝ ਦੇਖਣਗੇ ਜਿਹੜੇ ਫੰਡਸ ਵਗੈਰਾ ਜਾਂਦੇ ਨੇ, ਜਿਵੇਂ ਬੇਵਾ ਦਾ ਪੈਨਸ਼ਨ ਹੈ ਔਰ ਇਮਾਮਾਂ ਦੇ, ਉਹ ਇੱਕ ਦੇਖਣਗੇ ਔਰ ਐਜੂਕੇਸ਼ਨ ਦੀ ਕਮੇਟੀ ਦੇਖੇਗੀ। ਪੂਰੇ ਵਕਫ ਬੋਰਡ ਨੂੰ ਅਸੀਂ ਤਿੰਨ ਕਮੇਟੀਆਂ 'ਚ ਵੰਡ ਦਿੱਤਾ ਜੀ। ਹਾਂਜੀ, ਉਹਦੇ ਸੁਪਰਵਿਜ਼ਨ ਚੇਅਰਮੈਨ ਕਰਨਗੇ।
ਜੀ। ਤੇ ਉਹਨਾਂ ਕਮੇਟੀਆਂ ਦੀ ਹੇਠ ਕੋਈ ਮੈਂਬਰ ਲਾਏ ਨੇ ਜੀ?
ਹਾਂਜੀ, ਮੈਂਬਰ ਲਗਾਏ।
ਕਿਵੇਂ ਕਿਵੇਂ ਲਾਏ ਨੇ, ਥੋੜ੍ਹਾ ਜਿਹਾ ਦੱਸ ਦਿਓ।
ਜਿਵੇਂ ਕਿ ਜਿਹੜੇ ਫੰਡ ਦੇਖਣਗੇ ਪ੍ਰਾਪਰਟੀ ਦਾ, ਉਹ ਡਾਕਟਰ ਅਨਵਰ ਸਾਹਿਬ ਔਰ ਸ਼ਮਸ਼ਾਦ ਸਾਹਿਬ ਔਰ ਆਪਣੇ ਕਾਦਰ ਸਾਹਿਬ ਦੇਖਣਗੇ। ਹਾਂਜੀ, ਐਜੂਕੇਸ਼ਨ ਦਾ ਮੈਂਨੇ ਖਾਸ ਤੌਰ ਪਰ ਆਪਣੇ ਕੋਲ ਰੱਖਿਆ ਹੈ। ਬਾਕੀ ਅਜੇ ਨੈਕਸਟ ਮੀਟਿੰਗ 'ਚ ਡਿਸਾਈਡ ਕਰਾਂਗੇ ਕਿ ਮਸਜਿਦਾਂ ਦਾ ਉਹਨਾਂ ਦਾ ਕੌਣ ਦੇਖੇਗਾ।
ਸਰ, ਇਸ ਵਾਰ ਜਿਹੜੀ ਪੈਨਸ਼ਨ ਆ ਵੀ ਹਜੇ ਤੱਕ ਨਹੀਂ ਪਈਆਂ ਵਕਫ ਬੋਰਡ ਦੀਆਂ।
ਹਾਂਜੀ, ਹਾਂਜੀ।
ਜਾਂ ਸ਼੍ਰੀ ਦੇ ਮਹੀਨੇ ਦੇਖ ਕਦੋਂ ਤੱਕ ਪੈ ਜਾਣਗੇ?
ਹਾਂਜੀ, ਹਾਂਜੀ। ਮੇਰੇ ਖਿਆਲ ਜੀ ਈਦ ਤੋਂ ਪਹਿਲਾਂ ਪੈ ਜਾਣਗੇ ਜੀ। ਪੈ ਜਾਣਗੇ ਜੀ? ਹਾਂ, ਈਦ ਤੋਂ ਪਹਿਲਾਂ, ਹਾਂ, ਪੈ ਚੁੱਕੀਆਂ, ਪੈ ਚੁੱਕੀਆਂ, ਪੈ ਚੁੱਕੀਆਂ।
ਇੱਕ ਨਜਾਇਜ਼ ਜਿਹੜੇ ਕਬਜ਼ੇ ਹੋ ਰਹੇ ਨੇ ਪ੍ਰਾਪਰਟੀ ਦੇ ਵਕਫ ਬੋਰਡ ਦੇ, ਉਹ ਵੀ ਕਦੋਂ ਮਤਲਬ ਤੁਹਾਡੇ ਵੱਲੋਂ ਕੋਈ ਉਪਰਾਲਾ ਕੀਤਾ ਜਾਵੇ?
ਹਾਂਜੀ। ਇਨਸ਼ਾਅੱਲਾ ਈਦ ਤੋਂ ਬਾਅਦ ਅਸੀਂ ਫਰਦਰ ਜਿਹੜੀ ਮੀਟਿੰਗ ਰੱਖੀ ਹੈ, ਉਸੇ ਇਸ਼ੂ ਪਰ ਰੱਖੀ ਹੈ ਜੀ।
ਕੀ ਪੈਨਸ਼ਨਾਂ ਵਗੈਰਾ ਵਧਾਈਆਂ ਜਾ ਰਹੀਆਂ?
ਹਜੇ ਨਹੀਂ, ਹਜੇ ਫਿਲਹਾਲ ਨਹੀਂ ਜੀ। ਹਾਂਜੀ, ਹਜੇ ਫਿਲਹਾਲ ਇੱਕ ਵਾਰੀ ਸਾਨੂੰ ਦੇਖ ਲੈਣ ਦਿਓ ਸਾਰਾ ਸੈਟਅਪ, ਉਸ ਤੋਂ ਬਾਅਦ ਗੁੰਜਾਇਸ਼ ਹੋਗੀ ਤਾਂ ਜ਼ਰੂਰ ਵਧਾਵਾਂਗੇ।